ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਆਪਾਂ ਅੱਜ ਬਣਾ ਰਹੇ ਹਾਂ ਜੀ ਮਨਚੂਰੀਅਨ ਗ੍ਰੇਵੀ, ਤੇ ਬਹੁਤ ਹੀ ਜੰਮੀ ਟੇਸਟੀ ਬਣਦੀ ਹੈ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਬਣਾ ਕੇ ਵੀ ਦੇਖਿਓ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਨਹੀਂ ਕੀਤਾ ਤਾਂ।
ਨਵੀਂ ਡਿਸ਼ ਇੱਕ ਤਿਆਰ ਕਰਕੇ ਖਵਾਣੇ ਆ ਤੇ ਵਿਖਾਣੇ ਆ। ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ ਘਰੇ, ਬਹੁਤ ਹੀ ਟੇਸਟੀ ਡਿਸ਼ ਬਣਦੀ ਹੈ। ਇਹ ਆਪਾਂ ਬਣਾ ਰਹੇ ਹਾਂ ਸੋਇਆਬੀਨ ਦੀ ਜਿਹੜੀਆਂ ਵੜੀਆਂ ਹੁੰਦੀਆਂ ਨੇ, ਉਹਦਾ ਮਨਚੂਰੀਅਨ ਬਣਾ ਰਹੇ ਹਾਂ। ਤੇ ਜਿਵੇਂ ਜਿਵੇਂ ਬਣਾਵਾਂਗੇ ਉਵੇਂ ਤੁਹਾਨੂੰ ਦੱਸਾਂਗੇ, ਤੁਸੀਂ ਵੀ ਬਣਾ ਸਕਦੇ ਹੋ।
ਆਪਾਂ ਜੀ ਅੱਜ ਬਣਾ ਰਹੇ ਹਾਂ ਨਵੀਂ ਡਿਸ਼। ਦੇਖੋ, ਆਪਾਂ ਵੜੀਆਂ ਲਈਆਂ ਨੇ, ਉਹਨਾਂ ਨੂੰ ਥੋੜਾ ਜਿਹਾ ਉਬਾਲ ਲਿਆ ਹੈ, ਫੁੱਲ ਵੜੀਆਂ। ਤੇ ਇਹਦੇ ਚ ਹੁਣ ਪਾਇਆ ਹੈ
ਸੋਇਆਬੀਨ ਵੜੀਆਂ। ਇਹਦੇ 'ਚ ਮਿਰਚ ਮਸਾਲਾ
ਇਹਦੇ 'ਚ ਮਿਰਚ ਮਸਾਲਾ, ਨਮਕ, ਹਲਦੀ
ਤੇ ਅਦਰਕ ਲਸਣ ਦਾ ਪੇਸਟ,
ਤੇ ਅਦਰਕ ਲਸਣ ਦਾ ਪੇਸਟ,
ਸਾਰੀ ਚੀਜ਼ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ।
ਸਾਰੀ ਚੀਜ਼ ਮਿਕਸ ਕਰਕੇ। ਤੇ ਹੁਣ ਇਹਨੂੰ ਵੇਸਣ ਲਾਓਗੇ?
ਹਾਂ, ਇਹਨੂੰ ਥੋੜ੍ਹਾ ਥੋੜ੍ਹਾ ਵੇਸਣ ਲਾਉਣਾ ਹੈ, ਜਿਹਦੇ ਨਾਲ ਇਹ ਫਰਾਈ ਵਧੀਆ ਹੋ ਜਾਣਗੇ।
ਅੱਛਾ,
ਤੇ ਜਿਸ ਤਰ੍ਹਾਂ ਆਪਾਂ ਚੀਜ਼ ਚਿੱਲੀ mnchuriaan ਬਣਾਵੀਦਾ, ਉਸ ਤਰ੍ਹਾਂ ਦੀ ਗ੍ਰੇਵੀ ਤਿਆਰ ਕਰਾਂਗੇ ਮਨਚੂਰੀਅਨ ਵਾਸਤੇ।
ਠੀਕ ਹੈ। ਪਾਣੀ ਪਾ ਦਿਓ।
ਇੰਨਾ ਕੁ ਵੇਸਣ ਲਾਉਣਾ ਵੀ ਇਹਦੇ ਸੁਰਾਖ ਖਤਮ ਹੋ ਜਾਣ ਸਾਰੇ ਵੜੀਆਂ ਦੇ, ਤਾਂ ਕਿ ਇਹਦੇ 'ਚ ਤੇਲ ਨਾ ਵੜੇ।
ਦੂਜੇ ਬਣਾ ਲਈ ਹੈ ਤੇ ਤੇਰਾ ਹੱਥ ਆ ਜਾਂਦਾ।
ਇਹ ਜੀ ਰੈਡੀ ਹੋ ਗਿਆ ਫਰਾਈ ਕਰਨ ਵਾਸਤੇ। ਤੇਲ ਗਰਮ ਹੋ ਚੁੱਕਿਆ ਜੀ।
ਤੇਲ
ਆਪਾਂ ਥੋੜ੍ਹੀ ਥੋੜ੍ਹੀ ਵੜੀਆਂ ਹੁਣ ਫਰਾਈ ਕਰਨ ਵਾਸਤੇ ਪਾ ਦਿਆਂਗੇ।
ਇੱਕ ਇੱਕ ਚੁੱਕ ਕੇ ਪਾਵਾਂਗੇ, ਹਨਾ?
ਵੀ ਭਾਵੇਂ ਇਕੱਠੀਆਂ ਪਾ ਦਈਏ ਤੇ ਭਾਵੇਂ ਇੱਕ ਇੱਕ ਪਾ ਦਈਏ, ਵੀ ਤਾਂ ਆਪਦੀ ਮਰਜ਼ੀ ਹੈ।
ਠੀਕ।
ਤੇ ਇਸ ਵਾਰੀ ਇੰਨੀਆਂ ਪਾ ਲਾਂਗੇ ਚੰਗੀ ਤਰ੍ਹਾਂ ਫਰਾਈ ਕਰਨ ਵਾਸਤੇ।
ਜੀ ਮੈਂ ਕੱਟਣੀ ਆ ਹੁਣ ਮਿਰਚਾਂ ਤੇ ਪਿਆਜ਼ ਤੇ ਟਮਾਟਰ।
ਪਿਆਜ਼ ਹੋਰ ਲੱਭ ਜਾਂਦਾ।
ਹੈ ਪਿਆਜ਼ ਹੋਵੇਗਾ ਕਿ
ਪਿਆਜ਼ ਇੱਕੋ ਹੀ ਹੈ।
ਫਿਰ ਇੱਕੋ ਹੀ ਹੋਣਾ ਹੈ, ਖਤਮ ਹੋ ਗਏ ਹੋਣੇ ਨੇ ਹੋਰ। ਵਾਹਵਾ ਦਿਨਾਂ ਦੇ ਲਏ ਹੋਏ ਨੇ ਨਾ।
ਅੱਜ ਲੈ ਲਈ
ਹੁਣ ਜੀ ਆਪਾਂ ਸਮਾਨ ਪਾਵਾਂਗੇ ਵਿੱਚ, ਮੈਂ ਕੱਟ ਲੈਂਦੀ ਆ।
ਜੀ ਅਰਾਰੋਟ।
ਤੇ ਇੱਧਰ ਜੀ ਹੁਣ ਆਪਾਂ ਅਰਾਰੋਟ ਘੋਲ ਲੈਂਦੇ ਆ। ਇਹ ਜੀ ਹੁਣ ਆਪਾਂ ਅਰਾਰੋਟ ਜਿਹੜੀ ਘੋਲ ਲਾਂਗੇ।
ਗੰਢ ਨਹੀਂ ਰਹਿਣ ਦਿੱਤੀ ਮੈਂ ਵਿੱਚ।
ਅੱਛਾ, ਗੰਢਾ ਨਹੀਂ ਰਹਿਣ ਦੇਣੀ।
ਗੁੱਡ। ਹਾਂਜੀ, ਗੰਢਾਂ ਨਹੀਂ ਰਹਿਣ ਦੇਣੀਆਂ।
ਠੀਕ ਹੈ।
ਜੇ ਗੰਢਾਂ ਰਹਿਣਗੀਆਂ ਤਾਂ ਫਿਰ ਸਹੀ ਨਹੀਂ ਲੱਗਣੀਆਂ ਵਿੱਚ।
ਇਹ ਠੰਡੇ ਪਾਣੀ 'ਚ ਘੁਲ ਜਾਂਦੀ ਵਧੀਆ।
ਹਾਂਜੀ ਹਾਂਜੀ, ਆਪਣਾ ਪਾਣੀ ਕੋਸਾ ਹੈ ਨਾ।
ਠੀਕ।
ਕਈਆਂ ਜਿਹਦਾ ਪਾਣੀ ਜ਼ਿਆਦਾ ਠੰਡਾ ਹੋਵੇ ਤਾਂ ਉਹਨੂੰ ਚਾਹੀਦਾ ਥੋੜ੍ਹਾ ਜਿਹਾ ਕੋਸਾ ਪਾਣੀ ਕਰਕੇ ਉਹਦੇ 'ਚ ਘੋਲੇ, ਬਹੁਤ ਵਧੀਆ ਘੋਲੇਗੀ।
ਜ਼ਿਆਦਾ ਠੰਡਾ ਹੈ ਨਾ। ਠੀਕ। ਪਾਤਾ ਹੈ ਲਸਣ ਤੇ ਅਦਰਕ, ਅਦਰਕ ਤੇ ਲਸਣ ਪਾਤਾ ਹੈ।
ਹਾਂ, ਅਦਰਕ ਤੇ ਲਸਣ ਉੱਤੋਂ ਪਾ ਦੇਣਾ ਇਹ ਵਾਲਾ। ਆਪਾਂ ਜ਼ਿਆਦਾ ਫਰਾਈ ਨਹੀਂ ਕਰਨਾ ਇਹਨਾਂ ਚੀਜ਼ਾਂ ਨੂੰ,
ਤੇ ਹੁਣ ਆਪਾਂ ਇਹ ਪਾਤਾ ਹੈ ਮਿਰਚਾਂ ਤੇ ਟਮਾਟਰ, ਇਹ ਅਸੀਂ ਪਾਤਾ ਹੈ ਜੀ ਪਿਆਜ਼।
ਇਹਨਾਂ ਚੀਜ਼ਾਂ ਨੂੰ ਜ਼ਿਆਦਾ ਫਰਾਈ ਨਹੀਂ ਕਰਨਾ, ਠੀਕ ਹੈ ਨਾ? ਬਸ ਕੱਚਾ ਕੱਚਾ ਰਹਿਣ ਦੇਣਾ। ਇਹਦੇ 'ਚ ਪਾ ਦੇਣਾ ਪਾਣੀ,
ਤੇ ਨਮਕ ਮਿਰਚ ਬਾਅਦ ਚ ਪਾਓਗੇ।
ਉਹ ਨਮਕ ਮਿਰਚ ਪਾ ਦੇਣੀ। ਹੁਣ ਪਿਛਾਂ ਨਮਕ ਮਿਰਚ ਪਾ ਦੇਣੀ ਨੇ ਆਪਾਂ ਇੱਕ ਚਮਚਾ ਮਿਰਚਾਂ ਦਾ, ਥੋੜ੍ਹੀ ਜਿਹੀ ਹਲਦੀ ਅਤੇ ਸਵਾਦ ਅਨੁਸਾਰ ਨਮਕ, ਕਿਉਂਕਿ ਆਪਾਂ ਵਿੱਚ ਮਨਚੂਰੀਅਨ ਦੇ ਵੀ ਪਾਇਆ, ਇਸ ਵਾਸਤੇ ਇਹਦੇ 'ਚ ਥੋੜ੍ਹਾ ਪਾਵਾਂਗੇ, ਠੀਕ ਹੈ ਜੀ।
ਤੇ ਹੁਣ ਆਪਾਂ ਠੀਕ ਹੈ,
ਅਤੇ ਇੱਕ ਹੋਰ ਸੀਕਰਟ ਚੀਜ਼ ਹੁੰਦੀ ਹੈ, ਚੀਨੀ ਕਿੱਥੇ ਜਿਹੜੇ ਹਲਵਾਈ ਪਾਉਂਦੇ ਨੇ, ਉਹ ਹੁੰਦੀ ਚੀਨੀ। ਆਪਾਂ 1-2 ਚਮਚਿਆਂ ਦੇ ਬਰਾਬਰ ਚੀਨੀ ਪਾ ਦੇਣੀ ਵਿੱਚ।
ਠੀਕ ਹੈ,
ਇਹਦੇ ਨਾਲ ਕੀ ਹੋਵੇਗਾ, ਜਿਹੜਾ ਖੱਟਾ ਮਿੱਠਾ ਫਲੇਵਰ ਆਵੇਗਾ ਵਿੱਚ। ਅਤੇ ਇਹਦੇ ਬਾਅਦ ਆਪਾਂ ਪਾਉਣਾ ਜੀ ਸੋਇਆ ਸੌਸ, 2 ਢੱਕਣ ਸੋਇਆ ਸੌਸ, 2 ਢੱਕਣ ਵਿਨੇਗਰ।
ਠੀਕ ਹੈ।
2 ਢੱਕਣ ਸੋਇਆ ਸੌਸ ਹੋ ਗਈ ਜੀ ਅਤੇ 2 ਢੱਕਣ ਹੋ ਗਏ ਜੀ ਵਿਨੇਗਰ ਦੇ। ਇਹਦੇ ਨਾਲ ਕੀ ਹੋ ਗਿਆ, ਜਿਹੜੀ ਚੀਨੀ ਆਪਾਂ ਪਾਈ ਏ, ਇਹਦੇ ਨਾਲ ਖੱਟਾ ਮਿੱਠਾ ਫਲੇਵਰ ਆ ਜਾਏਗਾ।
ਇਹਨੂੰ ਹੁਣ ਉਬਾਲਾ ਦਵਾਵਾਂਗੇ ਤੇ ਫਿਰ ਉਸ ਤੋਂ ਬਾਅਦ ਇਹਦੇ 'ਚ ਅਗਲੀ ਕਾਰਵਾਈ ਤੁਹਾਨੂੰ ਦੱਸਾਂਗੇ ਕੀ ਕਰਨੀ ਹੈ।
ਤੇ ਹੁਣ ਆਪਾਂ ਜੀ ਇਹਨੂੰ ਉਬਲਣ ਦਿਆਂਗੇ।
ਤੇ ਹੁਣ
ਤੇ ਹੁਣ ਜੀ ਆਪਾਂ ਇਹਦੇ 'ਚ ਪਾ ਦਿਆਂਗੇ ਅਰਾਰੋਟ।
ਨਾਲ ਥੋੜ੍ਹਾ ਥੋੜ੍ਹਾ ਲਾਈ ਜਾਣਾ। ਇਹਦੇ ਨਾਲ ਕੀ ਹੋਵੇਗਾ, ਟੇਸਟੀ ਹੋ ਜਾਏਗੀ, ਟੇਸਟੀ ਟੇਸਟੀ ਮੀਨਿੰਗ ਸੰਘਣੀ। ਦੋ ਉਬਾਲੇ ਆਉਣਗੇ ਤੇ ਸੰਘਣੀ ਬਹੁਤ ਹੋ ਜਾਏਗੀ ਹੁਣ।
ਤੇ ਉਹ ਆਪਾਂ ਬਾਅਦ ਚ ਪਾਵਾਂਗੇ
ਕੀ?
ਜਿਹੜਾ ਬਣਾਇਆ ਹੈ ਨਿਊਟਰੀ।
ਹਾਂ, ਉਹ ਬਸ ਥੋੜ੍ਹਾ ਜਿਹਾ ਜਦੋਂ ਸੰਘਣੀ ਹੋ ਗਈ ਨਾ ਥੋੜ੍ਹੀ ਜਿਹੀ, ਉਸ ਤੋਂ ਬਾਅਦ ਉਹ ਪਾ ਦਿਆਂਗੇ।
ਅੱਛਾ, ਠੀਕ।
ਥੋੜ੍ਹੀ ਜਿਹੀ ਪਾਣੀ ਵਿੱਚ ਸੋਇਆ ਸੌਸ, ਸੋਇਆ ਸੌਸ ਨਹੀਂ, ਸੌਰੀ, ਟਮਾਟਰ ਸੌਸ।
ਟਮਾਟੋ ਸੌਸ ਆਹ ਵਾਲਾ।
ਸਾਨੂੰ ਹਲਵਾਈਆਂ ਦਾ ਕੰਮ ਤਾਂ ਸਾਰਾ ਆਉਂਦਾ ਹੈ, ਬਾਕੀ ਅਸੀਂ ਕਰਦੇ ਨਹੀਂ, ਕਰ ਸਕਦੇ ਹਾਂ।
ਮੈਨੂੰ ਜੀ ਇਹਨਾਂ ਦਾ ਬਹੁਤ ਸ਼ੌਕ ਹੈ। ਮੈਂ ਨਾ ਜਦੋਂ ਵੀ ਸਬਜ਼ੀ ਵਗੈਰਾ ਇਹ ਬਣਾ ਦੇ ਦਿੰਦੇ ਨੇ, ਜਦੋਂ ਮੈਂ ਜ਼ਿਆਦਾ ਮੈਨੂੰ ਕੰਮ ਹੋਵੇ।
ਜਦੋਂ ਸਾਡੇ ਘਰੇ ਕੋਈ ਚੀਜ਼ ਨਾ ਖਾਣ ਹੋਵੇ, ਸਬਜ਼ੀ ਨਵੀਂ ਤਰੀਕੇ ਦੀ, ਇਹ ਸਬਜ਼ੀ ਤੁਸੀਂ ਜਿੰਨੀ ਮਰਜ਼ੀ ਖਾਓ, ਅੱਕੋਗੇ ਨਹੀਂ। ਇਹ ਸਬਜ਼ੀ ਇੱਕ ਹਿਸਾਬ 'ਤੇ ਮਨਚੂਰੀਅਨ ਹੀ ਬਣ ਗਿਆ। ਅਤੇ ਬਾਕੀ ਸਬਜ਼ੀਆਂ ਜਦੋਂ ਜੀ ਬੰਦੇ ਦਾ ਅੱਕ ਜਾਂਦਾ ਦੂਸਰੀ ਸਬਜ਼ੀ ਖਾ ਖਾ ਕੇ ਤੜਕਿਆਂ ਵਾਲੀ, ਇਹ ਹੁਣ ਇੱਕ ਹਿਸਾਬ 'ਤੇ ਬੋਇਲਡ ਏ, ਬੋਇਲਡ ਵੈਜੀਟੇਬਲ ਇਹਦੇ 'ਚ ਪਾਈਆਂ ਹੋਈਆਂ ਨੇ ਸਾਰੀਆਂ,
ਹਾਂ,
ਉਬਲੀ ਹੋਈ ਸਬਜ਼ੀ ਹੈ।
ਨਹੀਂ, ਤੇਜ਼ ਕਰ ਦੋ ਗੈਸ।
ਤੇਜ਼ ਹੀ ਫੁੱਲ ਛੱਡਿਆ
ਠੀਕ।
ਜੀ। ਆਪਾਂ ਇਸ ਤਰ੍ਹਾਂ ਸੰਘਣੀ ਰੱਖਣੀ, ਜਿਹੜੀ ਗ੍ਰੇਵੀ ਹੈ ਆਪਣੀ ਮਨਚੂਰੀਅਨ ਦੀ ਉਹ ਸੰਘਣੀ ਹੋ ਚੁੱਕੀ ਹੈ।
ਸੰਘਣੀ ਹੋ ਗਈ ਹੈ ਪਹਿਲਾਂ ਨਾਲੋਂ।
ਅਤੇ ਹੁਣ ਆਪਾਂ ਇਹਦੇ 'ਚ ਪਾ ਦਿਆਂਗੇ ਜੀ ਜਿਹੜੇ ਆਪਾਂ ਸੋਇਆਬੀਨ ਦੀ ਨਿਊਟਰੀ ਵਾਲੀ ਮਨਚੂਰੀਅਨ ਬਣਾਈ ਸੀ ਉਹ ਵਾਲੀ। ਆਹ ਦੇਖੋ ਜੀ, ਕਿਉਂਕਿ ਥੋੜ੍ਹੀ ਜਿਹੀ ਆਪਾਂ ਪਤਲੀ ਰੱਖਣੀ ਹੈ, ਜ਼ਿਆਦਾ ਸੰਘਣੀ ਨਹੀਂ ਕਰਨੀ। ਜੇ ਜ਼ਿਆਦਾ ਸੰਘਣੀ ਕਰਾਂਗੇ ਤਾਂ ਫਿਰ ਮਨਚੂਰੀਅਨ ਨੇ ਵੀ ਖਿੱਚਣੀ ਹੈ ਗ੍ਰੇਵੀ ਅਤੇ ਉਹ ਫਿਰ ਜਮਾਂ ਹੀ ਸੁੱਕੀ ਜਿਹੀ ਬਣ ਜਾਏਗੀ। ਅਤੇ ਥੋੜ੍ਹੀ ਥੋੜ੍ਹੀ ਗ੍ਰੇਵੀ ਹੋਵੇ ਤਾਂ ਬਹੁਤ। ਇਹਨੂੰ ਹੁਣ ਇੱਕ ਉਬਾਲਾ ਦਵਾਉਣਾ ਆਪਾਂ ਮਨਚੂਰੀਅਨ ਵਿੱਚ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਬੰਦ ਕਰ ਦੇਣਾ। ਆਪਣੀ ਜਿਹੜੀ ਮਨਚੂਰੀਅਨ mnchurian ਗ੍ਰੇਵੀ ਤਿਆਰ ਹੈ ਜੀ।
ਡਿਸ਼
ਆਪਣੀ ਇਹ ਡਿਸ਼ ਦਾ ਨਾਮ ਹੈ ਮਨਚੂਰੀਅਨ ਗ੍ਰੇਵੀ।
ਠੀਕ ਹੈ।
ਇਹ ਜੀ ਉਬਾਲ ਆ ਚੁੱਕਿਆ ਹੈ,
ਤੇ ਦੇਖੋ ਜੀ, ਹੁਣ ਉਬਾਲਾ ਆ ਗਿਆ ਏ।
ਗ੍ਰੇਵੀ ਵੀ ਬਹੁਤ ਟਾਈਟ ਹੋ ਗਈ ਹੈ ਅਤੇ ਉਬਾਲਾ ਵੀ ਆ ਗਿਆ। ਅਤੇ ਆਪਾਂ ਹੁਣ ਇਸ ਕਰਕੇ ਸਿਲੰਡਰ ਬੰਦ ਕਰ ਦਿਆਂਗੇ, ਇਸ ਨੂੰ ਰੈਸਟ 'ਤੇ ਪਿਆ ਰਹਿਣ ਦਿਆਂਗੇ।
ਤੇ ਹੁਣ ਆਪਾਂ
ਜਿਹੜਾ ਇਹਦੀ ਗ੍ਰੇਵੀ ਹੈ ਉਹ ਮਨਚੂਰੀਅਨ ਆਪਦੇ ਆਪ 'ਚ ਸੋਖ ਲੈਗੀ ਅਤੇ ਬਹੁਤ ਜ਼ਿਆਦਾ ਟੇਸਟ ਅੰਦਰ ਤੱਕ ਚਲਾ ਜਾਏਗਾ ਇਹਦੇ। ਜਦੋਂ ਖਾਵਾਂਗੇ ਤਾਂ ਫਿਰ ਪੂਰਾ ਜੂਸੀ ਫਲੇਵਰ ਆਵੇਗਾ ਜਦੋਂ ਮਨਚੂਰੀਅਨ ਆਪਾਂ ਖਾਵਾਂਗੇ।
ਤੇ ਇਹ ਜੀ ਆਪਾਂ ਰੋਟੀ ਨਾਲ ਸਬਜ਼ੀ ਦੇ ਤੌਰ ਤੇ ਖਾਵਾਂਗੇ।
ਤੁਹਾਨੂੰ ਦੱਸਦੇ ਹਾਂ ਖਾ ਕੇ। ਇਹ ਆਪਾਂ ਇਕੱਲੀ ਵੀ ਖਾ ਸਕਦੇ ਹਾਂ, ਕੋਈ ਗੈਸਟ ਆਉਣ ਤਾਂ ਵੈਸੇ ਵੀ ਆਪਾਂ ਦੇ ਸਕਦੇ ਹਾਂ, ਅਤੇ ਇਹਨੂੰ ਆਪਾਂ ਰੋਟੀ ਦੇ ਨਾਲ ਵੀ ਖਾ ਸਕਦੇ ਹਾਂ।
ਬਸ ਬੰਦ ਕਰ ਦੇ ਗੈਸ।
ਬੰਦ ਕਰ ਦੇ।
ਚਲੋ ਜੀ, ਆਪਾਂ ਗੈਸ ਕਰਤਾ ਬੰਦ। ਹਾਂਜੀ, ਆਪਾਂ ਹੁਣ ਤੰਦੂਰੀ ਫੁਲਕੇ ਕਰ ਲਏ ਨੇ ਤਿਆਰ ਤੇ ਹੁਣ ਕੱਢਦੇ ਹਾਂ ਜੀ ਆਪਾਂ ਮਨਚੂਰੀਅਨ ਗਰੇਵੀ ਜਿਹੜੀ ਤਿਆਰ ਕੀਤੀ ਏ ਤੇ ਬਹੁਤ ਹੀ ਟੇਸਟੀ ਬਣੀ ਹੈ ਜੀ। ਆਪਾਂ ਖਾ ਕੇ ਦੇਖੀ ਸੀ ਤੇ ਹੁਣ ਆਪਾਂ ਰੋਟੀ ਦੇ ਨਾਲ ਖਾਵਾਂਗੇ। ਤੇ ਤੁਸੀਂ ਵੀ ਜੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ ਤੇ ਫਿਰ ਕਮੈਂਟ ਕਰਕੇ ਦੱਸੋ ਜੀ ਕਿਵੇਂ ਬਣੀ ਆ। ਤੇ ਬਹੁਤ ਹੀ ਵਧੀਆ ਬਣਦੀ ਹੈ ਜੀ। ਮੇਰੇ ਹਸਬੈਂਡ ਨੂੰ ਬਹੁਤ ਇਹਨਾਂ ਚੀਜ਼ਾਂ ਦਾ ਤਜਰਬਾ ਹੈ, ਵਧੀਆ ਬਣਾਉਂਦੇ ਨੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।